ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। Sahit As Chouhan channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਸਾਹਿਤਕਾਰ ਸੁਖਵਿੰਦਰ ਅੰਮ੍ਰਿਤ ਦੇ ਬਾਰੇ। ਤਪਿਸ਼ ਆਖਣ ਜਾਂ ਲੋਅ ਆਖਣ, ਉਹਨੂੰ ਇਤਰਾਜ਼ ਕਿਉਂ ਹੋਵੇ ਕਿ ਅਗਨੀ ਜੁਗਨੂਆਂ ਦੇ ਬਿਆਨ ਦੀ ਮੁਹਤਾਜ ਕਿਉਂ ਹੋਵੇ। ਭੰਬਰਿਆਂ ਦੀ ਹਰ ਇੱਕ ਬੈਠਕ ਇਹੋ ਮੁੱਦਾ ਉਠਾਉਂਦੀ ਹੈ, ਉਹਨਾਂ ਦੇ ਹੁੰਦਿਆਂ ਤਿਤਲੀ ਦੇ ਸਿਰ ਤੇ ਤਾਜ ਕਿਉਂ ਹੋਵੇ। ਇਹ ਸਤਰਾਂ ਪੰਜਾਬੀ ਸ਼ਾਇਰਾ ਸੁਖਵਿੰਦਰ ਅੰਮ੍ਰਿਤ ਦੇ ਗਜ਼ਲ ਸੰਗ੍ਰਹਿ ਪਤਝੜ ਵਿੱਚੋਂ ਪੁੰਗਰਦੇ ਪੱਤੇ ਦੀ ਇੱਕ ਗਜ਼ਲ ਵਿੱਚੋਂ ਹਨ। ਸੁਖਵਿੰਦਰ ਅੰਮ੍ਰਿਤ ਪੰਜਾਬੀ ਸਾਹਿਤ ਜਗਤ ਵਿੱਚ ਜਾਣਿਆ ਪਛਾਣਿਆ ਤੇ ਸਨਮਾਨਿਤ ਨਾਮ ਹਨ। ਸੁਖਵਿੰਦਰ ਅੰਮ੍ਰਿਤ ਦੀਆਂ ਹੁਣ ਤੱਕ 9 ਕਿਤਾਬਾਂ ਪ੍ਰਕਾਸ਼ਿਤ ਹੋ ਚੁੱਕੀਆਂ ਹਨ। ਉਹਨਾਂ ਦੀ ਪਹਿਲੀ ਕਿਤਾਬ ਸੂਰਜ ਦੀ ਦਹਿਲੀਜ਼ ਸਾਲ 1997 ਵਿੱਚ ਆਈ ਸੀ। ਇਸ ਤੋਂ ਇਲਾਵਾ ਉਹ ਨਾਮੀ ਹਿੰਦੀ ਲੇਖਕ ਧਰਮਵੀਰ ਭਾਰਤੀ ਦੀਆਂ ਦੋ ਕਿਤਾਬਾਂ ਕਨੂ ਪ੍ਰਿਆ ਤੇ ਅੰਨ੍ਹਾ ਯੁੱਗ ਸਣੇ ਚਾਰ ਕਿਤਾਬਾਂ ਦਾ ਹਿੰਦੀ ਤੋਂ ਪੰਜਾਬੀ ਵਿੱਚ ਅਨੁਵਾਦ ਵੀ ਕਰ ਚੁੱਕੇ ਹਨ। ਸੁਖਵਿੰਦਰ ਅੰਮ੍ਰਿਤ ਦੀਆਂ ਲਿਖਤਾਂ ਵਿੱਚ ਅਕਸਰ ਪੁਰਸ਼ ਪ੍ਰਧਾਨ ਸਮਾਜ ਵੱਲੋਂ ਔਰਤ ਜਾਤੀ ਨੂੰ ਦੱਬ ਕੇ ਰੱਖਣ ਦੇ ਵਿਤਕਰੇ ਪ੍ਰਤੀ ਦਰਦ ਤੇ ਰੋਹ ਝਲਕਦਾ ਹੈ। ਉਹ ਕਹਿੰਦੇ ਵੀ ਹਨ ਕਿ ਬਹੁਤੀਆਂ ਕਵਿਤਾਵਾਂ ਉਹਨਾਂ ਦੇ ਨਿੱਜੀ ਅਨੁਭਵਾਂ ਤੋਂ ਮਿਲਦੀਆਂ ਹਨ। ਇਸ ਸਮੇਂ ਸੁਖਵਿੰਦਰ ਅੰਮ੍ਰਿਤ ਮੋਹਾਲੀ ਵਿਖੇ ਆਪਣੇ ਪਤੀ ਅਮਰਜੀਤ ਸਿੰਘ ਦੇ ਨਾਲ ਰਹਿੰਦੇ ਹਨ। ਸੁਖਵਿੰਦਰ ਅੰਮ੍ਰਿਤ 11 ਦਸੰਬਰ 1963 ਨੂੰ ਲੁਧਿਆਣਾ ਦੇ ਪਿੰਡ ਸ਼ਦਰਪੁਰੇ ਵਿਖੇ ਜਨਮੇ। ਉਹਨਾਂ ਦੇ ਪਿਤਾ ਦਾ ਨਾਮ ਗੁਰਨਾਮ ਸਿੰਘ ਅਤੇ ਮਾਂ ਦਾ ਨਾਮ ਅਮਰਜੀਤ ਕੌਰ ਸੀ। ਸੁਖਵਿੰਦਰ ਅੰਮ੍ਰਿਤ ਦੀਆਂ ਚਾਰ ਭੈਣਾਂ ਅਤੇ ਇੱਕ ਭਰਾ ਹੈ। ਸੁਖਵਿੰਦਰ ਅੰਮ੍ਰਿਤ ਦੱਸਦੇ ਹਨ ਕਿ ਛੋਟੀ ਉਮਰ ਵਿੱਚ ਹੀ ਉਹ ਤੁਕਬੰਦੀ ਕਰ ਲੈਂਦੇ ਸਨ, ਪਰ ਉਹਨਾਂ ਦੇ ਘਰ ਵਿੱਚ ਇਸ ਦੀ ਇਜਾਜ਼ਤ ਨਹੀਂ ਸੀ। ਉਹਨਾਂ ਨੂੰ ਨੌਵੀਂ ਜਮਾਤ ਬਾਅਦ ਪੜ੍ਹਾਈ ਤੋਂ ਵੀ ਹਟਾ ਲਿਆ ਗਿਆ ਸੀ। ਉਹ ਅਕਸਰ ਜ਼ਿਕਰ ਕਰਦੇ ਹਨ ਕਿ ਉਹਨਾਂ ਦੀਆਂ ਲਿਖਤਾਂ ਵਿੱਚੋਂ ਵੀ ਝਲਕਦਾ ਹੈ ਕਿ ਬਚਪਨ ਵਿੱਚ ਉਹਨਾਂ ਦੇ ਘਰ ਦਾ ਮਾਹੌਲ ਸੁਖਾਵਾਂ ਨਹੀਂ ਸੀ। ਉਹ ਦੱਸਦੇ ਹਨ ਕਿ ਉਹਨਾਂ ਦੀ ਮਾਂ ਅਤੇ ਸਾਰੇ ਭੈਣ ਭਰਾ ਪਿਤਾ ਦੇ ਪਿਆਰਹੀਣ ਤੇ ਅੜਬ ਸੁਭਾਅ ਕਰਕੇ ਡਰੇ ਸਹਿਮੇ ਰਹਿੰਦੇ ਸੀ ਅਤੇ ਪਿਤਾ ਦੀ ਆਵਾਜ਼ ਸੁਣ ਕੇ ਹੀ ਲੁਕ ਜਾਂਦੇ ਸਨ। ਸੁਖਵਿੰਦਰ ਦੱਸਦੇ ਹਨ ਕਿ ਪਿਤਾ ਦੇ ਅੜਬ ਸੁਭਾਅ ਤੋਂ ਡਰ ਕੇ ਮਾਂ ਉਹਨਾਂ ਦੀ ਗੀਤਾਂ ਵਾਲੀ ਕਾਪੀ ਅਕਸਰ ਚੁੱਲ੍ਹੇ ਵਿੱਚ ਡਾਹ ਦਿੰਦੀ ਸੀ ਅਤੇ ਚੇਤਾਵਨੀ ਦਿੰਦੀ ਸੀ ਕਿ ਜੇ ਦੁਬਾਰਾ ਗੀਤ ਲਿਖੇ ਤਾਂ ਉਹਨਾਂ ਦੇ ਪਿਤਾ ਸੁਖਵਿੰਦਰ ਨੂੰ ਮਾਰ ਕੇ ਤੂੜੀ ਵਾਲੇ ਕਮਰੇ ਵਿੱਚ ਦੱਬ ਦੇਣਗੇ। ਸੁਖਵਿੰਦਰ ਅੰਮ੍ਰਿਤ ਦੱਸਦੇ ਹਨ ਕਿ ਮੈਨੂੰ ਸੱਚੀਓਂ ਲੱਗਦਾ ਸੀ ਕਿ ਮੈਂ ਲਿਖਿਆ ਤਾਂ ਮੇਰਾ ਪਿਤਾ ਮੈਨੂੰ ਸੱਚਮੁੱਚ ਹੀ ਮਾਰ ਦੇਵੇਗਾ।
ਸੁਖਵਿੰਦਰ ਅੰਮ੍ਰਿਤ ਦੀਆਂ ਕਵਿਤਾਵਾਂ, ਜਿਨ੍ਹਾਂ ਵਿੱਚੋਂ ਉਹਨਾਂ ਵੱਲੋਂ ਹੰਢਾਏ ਬਚਪਨ ਦੀ ਝਲਕ ਮਿਲਦੀ ਹੈ, ਉਹਨਾਂ ਵਿੱਚੋਂ ਇੱਕ ਕਿਤਾਬ ਕਣੀਆਂ ਵਿੱਚ ਦਰਜ ਉਹ ਪੁਰਸ਼ ਕਵਿਤਾ ਵੀ ਹੈ। ਉਹ ਪੁਰਸ਼ ਜਿਸ ਦੀ ਕੌੜੀ ਹਵਾੜ ਨਾਲ ਬੁਝ ਜਾਂਦਾ ਸੀ ਹਰ ਆਥਣ ਨੂੰ ਕੰਧੋਲੀ ਤੇ ਧਰਿਆ ਦੀਵਾ, ਜਿਸ ਦੀਆਂ ਸਹਿਕਦੀਆਂ ਅੱਖਾਂ ਸਾਵੇਂ ਪੈ ਜਾਂਦੀ ਸੀ ਚੁੱਲ੍ਹੇ ਦੀ ਅੱਗ ਮੱਠੀ, ਜਿਸ ਦੀ ਦਹਾੜ ਸੁਣਦਿਆਂ ਹੀ ਪੱਠੇ ਛੱਡ ਕੇ ਖੜ੍ਹੇ ਜਾਂਦੇ ਸਨ ਗਊ ਦੇ ਜਾਏ, ਤ੍ਰਭਕ ਕੇ ਉੱਡ ਜਾਂਦੀਆਂ ਸਨ ਡੇਕ ਤੋਂ ਨੀਂਦ ਨਾਲ ਭਰੀਆਂ ਹੋਈਆਂ ਚਿੜੀਆਂ, ਦਾਦੀ ਨੂੰ ਭੁੱਲ ਜਾਂਦਾ ਸੀ ਰਹਿਰਾਸ ਦਾ ਪਾਠ, ਕੰਬ ਕੇ ਛਲਕ ਜਾਂਦੀ ਸੀ ਵੀਰੇ ਦੇ ਹੱਥ 'ਚੋਂ ਦੁੱਧ ਵਾਲੀ ਗਲਾਸੀ, ਮਾਂ ਦੇ ਹੱਥ 'ਚੋਂ ਛੁੱਟ ਜਾਂਦਾ ਸੀ ਆਟੇ ਦਾ ਪੇੜਾ ਤੇ ਦਰਵਾਜ਼ਿਆਂ ਪਿੱਛੇ ਲੁਕ ਜਾਂਦੀਆਂ ਸਨ ਛੋਟੀਆਂ ਭੈਣਾਂ। ਜਦੋਂ ਸੁਖਵਿੰਦਰ ਅੰਮ੍ਰਿਤ ਨੂੰ ਪੁੱਛਿਆ ਕਿ ਇਹ ਕਵਿਤਾ ਉਹਨਾਂ ਦੇ ਪਿਤਾ ਬਾਰੇ ਹੈ, ਉਹਨਾਂ ਕਿਹਾ, ਦਰਅਸਲ ਇਹ ਮੇਰੇ ਪਿਤਾ ਬਾਰੇ ਨਹੀਂ ਹੈ, ਇਹ ਉਸ ਪੁਰਸ਼ ਬਾਰੇ ਹੈ ਜਿਸ ਦਾ ਦਬਦਬਾ ਸਦੀਆਂ ਤੋਂ ਔਰਤ ਸਹਿ ਰਹੀ ਹੈ। ਇਹ ਉਹ ਪੁਰਸ਼ਤਵ ਬਾਰੇ ਹੈ। ਉਹ ਪੁਰਸ਼ ਕਿਸੇ ਵੀ ਰਿਸ਼ਤੇ ਦੇ ਰੂਪ ਵਿੱਚ ਹੋ ਸਕਦਾ ਹੈ ਅਤੇ ਮੈਂ ਪੁਰਸ਼ ਦਾ ਸਭ ਤੋਂ ਕਰੂਰ ਰੂਪ ਆਪਣੇ ਨੇੜਲੇ ਰਿਸ਼ਤਿਆਂ ਦੇ ਵਿੱਚ ਆਪਣੇ ਪਿਤਾ ਦੇ ਰੂਪ ਵਿੱਚ ਹੀ ਦੇਖਿਆ ਹੈ। ਉਹ ਕਹਿੰਦੇ ਹਨ ਕਿ ਸੁਚੇਤ ਰੂਪ ਵਿੱਚ ਉਹਨਾਂ ਨੂੰ ਇਹ ਕਵਿਤਾਵਾਂ ਨਹੀਂ ਲਿਖੀਆਂ, ਉਹਨਾਂ ਦੇ ਅਚੇਤ ਮਨ ਵਿੱਚ ਪਿਆ ਦੁੱਖ ਦਰਦ ਸਹਿਜੇ ਹੀ ਕਵਿਤਾ ਵਿੱਚ ਢਲ ਗਿਆ। ਪੁਰਸ਼ ਸੱਤਾ ਖਿਲਾਫ ਮੇਰੇ ਮਨ ਵਿੱਚ ਜਿਹੜਾ ਰੋਹ ਸੀ, ਉਹ ਇਸ ਕਵਿਤਾ ਵਿੱਚ ਨਿਕਲਿਆ। ਉਹਨਾਂ ਖਿਲਾਫ ਤੁਹਾਨੂੰ ਬੋਲਣਾ ਪੈਂਦਾ, ਬਗਾਵਤ ਕਰਨੀ ਪੈਂਦੀ ਹੈ ਆਪਣੀ ਜ਼ਿੰਦਗੀ ਜਿਉਣ ਲਈ, ਆਪਣੇ ਸੁਪਨਿਆਂ ਤੱਕ ਪਹੁੰਚਣ ਲਈ। ਇਸ ਸੁਨੇਹੇ ਨਾਲ ਹੀ ਇਸ ਕਵਿਤਾ ਦਾ ਅੰਤ ਹੁੰਦਾ ਹੈ। ਸੁਖਵਿੰਦਰ ਅੰਮ੍ਰਿਤ ਨੂੰ ਉਹਨਾਂ ਦੇ ਘਰ ਦੇ ਮਾਹੌਲ ਵਿੱਚ ਇੱਕੋ ਗੱਲ ਜੋ ਸਭ ਤੋਂ ਚੰਗੀ ਲੱਗੀ, ਉਹ ਇਹ ਸੀ ਕਿ ਉਹਨਾਂ ਦੇ ਘਰ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀ ਹੁੰਦੀ ਸੀ। ਘਰ ਵਿੱਚ ਇੱਕ ਚੰਗੀ ਪਿਰਤ ਸੀ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਸਾਡੀ ਮਾਂ ਸਾਨੂੰ ਜਨਮ ਸਾਖੀ ਪੜ੍ਹ ਕੇ ਸੁਣਾਉਂਦੀ ਸੀ। ਜਦੋਂ ਮੈਂ ਪੜ੍ਹਨ ਜੋਗੀ ਹੋ ਗਈ ਤਾਂ ਮੇਰੀ ਡਿਊਟੀ ਲੱਗ ਗਈ ਕਿ ਸਾਖੀ ਸੁਣਾਉਣ ਦੀ। ਜਨਮ ਸਾਖੀ ਨੇ ਉਹਨਾਂ ਨੂੰ ਪੜ੍ਹਨ ਦੀ ਚੇਟਕ ਲਗਾਈ। ਕਈ ਵਾਰ ਉਹਨਾਂ ਦੀ ਮਾਂ ਗੁਰਦੁਆਰਾ ਸਾਹਿਬ ਤੇ ਹੋਰ ਸਾਖੀਆਂ ਵੀ ਲੈ ਆਉਂਦੀ ਸੀ। ਸ਼ਾਇਰਾ ਸੁਖਵਿੰਦਰ ਅੰਮ੍ਰਿਤ ਅਕਸਰ ਅਰਦਾਸਾਂ ਕਰਦੇ ਸੀ ਕਿ ਜਲਦੀ ਉਹਨਾਂ ਦਾ ਵਿਆਹ ਹੋ ਜਾਵੇ ਤਾਂ ਕਿ ਘਰ ਦੇ ਤਲਖ ਅਤੇ ਘੁੱਟਣ ਭਰੇ ਮਾਹੌਲ ਵਿੱਚੋਂ ਉਹਨਾਂ ਨੂੰ ਆਜ਼ਾਦੀ ਮਿਲ ਸਕੇ।
ਜਦੋਂ ਮੈਨੂੰ ਪੜ੍ਹਨੋਂ ਹਟਾ ਲਿਆ ਗਿਆ ਤਾਂ ਮੇਰੇ ਚਾਰੇ ਪਾਸੇ ਕੰਧਾਂ ਹੋਰ ਉੱਚੀਆਂ ਦਿਸਣ ਲੱਗੀਆਂ। ਮੈਨੂੰ ਜਾਪਣ ਲੱਗਾ ਕਿ ਹੁਣ ਮੈਨੂੰ ਵੀ ਆਪਣੀ ਮਾਂ ਵਰਗੀ ਹੀ ਜ਼ਿੰਦਗੀ ਕੱਟਣੀ ਪਊਗੀ। ਫਿਰ ਮੈਨੂੰ ਖਿਆਲ ਆਇਆ ਕਿ ਮੇਰਾ ਇੱਕ ਘਰ ਹੋਰ ਵੀ ਹੈ, ਇੱਕ ਪਰਿਵਾਰ ਹੋਰ ਵੀ ਹੈ, ਜੋ ਸ਼ਾਇਦ ਬਹੁਤ ਵਧੀਆ ਹੋਵੇ, ਜੋ ਮੇਰੀ ਕਵਿਤਾ ਲਿਖਣ ਦੀ ਚਾਹਤ ਨੂੰ ਸਮਝ ਸਕੇ। ਫਿਰ 17 ਸਾਲ ਦੀ ਉਮਰ ਵਿੱਚ ਉਹਨਾਂ ਦਾ ਵਿਆਹ ਲੁਧਿਆਣਾ ਦੇ ਹੀ ਅਮਰਜੀਤ ਸਿੰਘ ਨਾਲ ਹੋ ਗਿਆ। ਸੁਖਵਿੰਦਰ ਅੰਮ੍ਰਿਤ ਉਹਨਾਂ ਦੀ ਕਵਿਤਾ ਲਿਖਣ ਦੀ ਚਾਹਤ ਪੂਰੇ ਸਹੁਰੇ ਘਰ ਵਿੱਚ ਵੀ ਮਾਹੌਲ ਕੋਈ ਬਹੁਤਾ ਵੱਖਰਾ ਨਹੀਂ ਸੀ। ਜਿਵੇਂ ਪਹਿਲਾਂ ਉਹਨਾਂ ਦੀ ਮਾਂ ਗੀਤਾਂ ਵਾਲੀ ਕਾਪੀ ਚੁੱਲ੍ਹੇ ਵਿੱਚ ਡਾਹ ਦਿੰਦੀ ਸੀ, ਹੁਣ ਉਹਨਾਂ ਦੀ ਸੱਸ ਉਹਨਾਂ ਦੀ ਕਾਪੀ ਸਾੜ ਦਿੰਦੀ ਸੀ। ਸਹੁਰੇ ਘਰ ਵੀ ਉਹਨਾਂ ਨੂੰ ਗੀਤ ਲਿਖਣ ਦੀ ਇਜਾਜ਼ਤ ਨਹੀਂ ਸੀ। ਲਗਾਤਾਰ ਕੋਸ਼ਿਸ਼ਾਂ ਕਰਦਿਆਂ ਵਿਆਹ ਤੋਂ 11 ਸਾਲ ਬਾਅਦ ਸੁਖਵਿੰਦਰ ਅੰਮ੍ਰਿਤ ਨੇ ਆਪਣੇ ਪਤੀ ਤੋਂ ਅੱਗੇ ਦੀ ਪੜ੍ਹਾਈ ਕਰਨ ਅਤੇ ਕਵਿਤਾ ਲਿਖਣ ਦੀ ਇਜਾਜ਼ਤ ਮਿਲੀ। ਫਿਰ ਸੁਖਵਿੰਦਰ ਅੰਮ੍ਰਿਤ ਨੇ ਉਸੇ ਸਕੂਲ ਤੋਂ 10ਵੀਂ ਦੀ ਪੜ੍ਹਾਈ ਕੀਤੀ, ਜਿੱਥੇ ਉਹਨਾਂ ਦੇ ਬੇਟਾ ਬੇਟੀ ਵੀ ਪੜ੍ਹ ਰਹੇ ਸਨ। ਇਸ ਤੋਂ ਬਾਅਦ ਸੁਖਵਿੰਦਰ ਅੰਮ੍ਰਿਤ ਨੇ ਸਿੱਖਿਆ ਜਾਰੀ ਰੱਖੀ ਅਤੇ sahit ਦੇ ਹੋਰ ਨੇੜੇ ਹੋਏ। ਸੁਖਵਿੰਦਰ ਅੰਮ੍ਰਿਤ ਸਬਰ ਅਤੇ ਸਿਦਕ ਨਾਲ ਆਪਣੇ ਰਾਹ ਤੁਰਦੇ ਗਏ ਅਤੇ ਆਖਿਰ ਉਹਨਾਂ ਦੀਆਂ ਕਵਿਤਾਵਾਂ ਛਪਣ ਲੱਗੀਆਂ। ਉਹਨਾਂ ਨੂੰ ਮੁਸ਼ਾਇਰਿਆਂ ਲਈ ਸੱਦਾ ਜਾਣ ਲੱਗਾ ਅਤੇ ਕਿਤਾਬਾਂ ਪ੍ਰਕਾਸ਼ਿਤ ਹੋਣ ਲੱਗੀਆਂ। ਉਹਨਾਂ ਕਿਹਾ ਕਿ ਪੜ੍ਹਾਈ ਦੇ ਮੌਕੇ ਅਤੇ ਜ਼ਿੰਦਗੀ ਦੇ ਤਜਰਬਿਆਂ ਨੇ ਉਹਨਾਂ ਅੰਦਰ ਹੋਰ ਚੇਤਨਾ ਪੈਦਾ ਕੀਤੀ ਅਤੇ ਉਹਨਾਂ ਦੀ ਕਵਿਤਾ ਨੂੰ ਨਿਖਰਨ ਦਾ ਮੌਕਾ ਮਿਲਿਆ। ਮੈਨੂੰ ਸ਼ੁਰੂਆਤ ਵਿੱਚ ਇੰਨਾ ਚਾਅ ਹੁੰਦਾ ਸੀ ਕਿ 6 ਮਹੀਨਿਆਂ ਅੰਦਰ ਕਿਤਾਬ ਕਰ ਲੈਂਦੀ ਸੀ। ਸ਼ਾਇਰਾ ਵਜੋਂ ਸੁਖਵਿੰਦਰ ਅੰਮ੍ਰਿਤ ਦੀ ਪਛਾਣ ਬਣੀ ਤਾਂ ਪਰਿਵਾਰ ਦਾ ਰਵੱਈਆ ਵੀ ਬਦਲਿਆ। ਪਰਿਵਾਰ ਵੀ ਪਹਿਲਾਂ ਅਚੰਭਿਤ ਹੋ ਜਾਂਦਾ ਸੀ ਕਿ ਇਸ ਨੇ ਅਜਿਹਾ ਕੀ ਕੀਤਾ ਹੈ, ਇਸ ਦੀ ਤਸਵੀਰ ਅਖਬਾਰਾਂ ਜਾਂ ਟੀਵੀ ਵਿੱਚ ਆਉਣ ਲੱਗ ਪਈ ਹੈ। ਫਿਰ ਪਰਿਵਾਰ ਉਹਨਾਂ ਤੇ ਮਾਣ ਮਹਿਸੂਸ ਕਰਨ ਲੱਗਾ ਕਿ ਇੱਕ ਸਮਾਂ ਆਇਆ ਉਹਨਾਂ ਦੀ ਸੱਸ ਵੀ ਨਵੀਂ ਕਿਤਾਬ ਦੇਖ ਕੇ ਖੁਸ਼ ਹੁੰਦੇ ਸਨ ਅਤੇ ਲਿਖਣ ਲਈ ਕਹਿੰਦੇ ਸਨ। ਔਰਤ ਭਾਲਦੀ ਹੈ ਸੁਰੱਖਿਆ ਆਪਣੇ ਪਿਤਾ, ਭਾਈ, ਪੁੱਤਰ, ਪਤੀ ਅਤੇ ਪ੍ਰੇਮੀ ਕੋਲੋਂ। ਔਰਤ ਡਰਦੀ ਹੈ ਕਿਸੇ ਦੂਸਰੀ ਔਰਤ ਦੇ ਪਿਤਾ, ਭਾਈ, ਪੁੱਤਰ, ਪਤੀ ਅਤੇ ਪ੍ਰੇਮੀ ਕੋਲੋਂ। ਪੁਰਸ਼ ਦੀ ਹੋਂਦ ਤੋਂ ਕਿੰਨੀ ਅਸੁਰੱਖਿਅਤ ਹੋ ਗਈ ਹੈ ਔਰਤ। ਕਵਿਤਾ ਲਿਖ ਸਕਣਾ ਸੁਖਵਿੰਦਰ ਅੰਮ੍ਰਿਤ ਲਈ ਇੱਕ ਜਿੱਤ ਵਰਗਾ ਸੀ। ਹੁਣ ਜਦੋਂ ਮੈਂ ਇੰਨਾ ਕੁਝ ਲਿਖ ਲਿਆ ਔਰਤ ਜਾਤੀ ਦੇ ਦੁੱਖਾਂ ਬਾਰੇ, ਸੰਵੇਦਨਾ, ਭਾਵਨਾਵਾਂ ਤੇ ਇੱਛਾਵਾਂ ਬਾਰੇ, ਹੁਣ ਮੈਨੂੰ ਲੱਗਦਾ ਹੁੰਦਾ ਹੈ ਕਿ ਆਪਣੀ ਮਾਂ ਦਾ ਵੀ ਬਦਲਾ ਲੈ ਲਿਆ, ਉਸ ਦੇ ਦੁੱਖ ਸੁੱਖ ਮੈਂ ਲਿਖ ਦਿੱਤੇ।
ਉਹਨਾਂ ਕਿਹਾ ਕਿ ਭਾਵੇਂ ਬਹੁਤੀਆਂ ਕਵਿਤਾਵਾਂ ਵਿੱਚ ਉਹਨਾਂ ਦੇ ਆਪਣੇ ਘਰ, ਬਚਪਨ ਦੀ ਤਸਵੀਰ ਹੈ, ਪਰ ਉਹ ਮਹਿਸੂਸ ਕਰਦੇ ਹਨ ਕਿ ਇਹ ਸਿਰਫ਼ ਉਹਨਾਂ ਦੇ ਘਰ ਦੀ ਕਹਾਣੀ ਨਹੀਂ, ਬਲਕਿ ਸਮੁੱਚੀ ਔਰਤ ਜਾਤੀ ਦਾ ਦਰਦ ਇਹਨਾਂ ਕਵਿਤਾਵਾਂ ਵਿੱਚ ਸਮੋਇਆ ਹੋਇਆ ਹੈ। ਸੁਖਵਿੰਦਰ ਅੰਮ੍ਰਿਤ ਦੱਸਦੇ ਹਨ ਕਿ ਉਹਨਾਂ ਨੂੰ ਸੁਰਜੀਤ ਪਾਤਰ, ਗੁਰਬਚਨ ਸਿੰਘ ਭੁੱਲਰ, ਸੰਤ ਸਿੰਘ ਸੇਖੋਂ ਅਤੇ ਮੋਹਨ ਸਿੰਘ ਵਰਗੇ ਲੇਖਕਾਂ ਕੋਲੋਂ ਉਹਨਾਂ ਨੂੰ ਬਹੁਤ ਹੌਸਲਾ ਅਫਜ਼ਾਈ ਮਿਲੀ ਹੈ। ਪੰਜਾਬ ਦੀਆਂ ਪ੍ਰਸਿੱਧ ਕਹਾਣੀਕਾਰ ਬੀਬੀਆਂ ਅਜੀਤ ਕੌਰ ਅਤੇ ਦਲੀਪ ਕੌਰ ਟਿਵਾਣਾ ਤੋਂ ਵੀ ਉਹਨਾਂ ਨੂੰ ਪ੍ਰਸ਼ੰਸਾ ਹਾਸਲ ਹੋਈ ਸੀ। ਸੁਖਵਿੰਦਰ ਅੰਮ੍ਰਿਤ ਹੋਰਾਂ ਬਾਰੇ ਜਲੰਧਰ ਦੂਰਦਰਸ਼ਨ ਦੀ ਇੱਕ ਦਸਤਾਵੇਜ਼ੀ ਫਿਲਮ ਵਿੱਚ ਦਲੀਪ ਕੌਰ ਟਿਵਾਣਾ ਕਹਿੰਦੇ ਹਨ, ਸੁਖਵਿੰਦਰ ਅੰਮ੍ਰਿਤ ਉਹਨਾਂ ਬਿਰਲੀਆਂ ਔਰਤਾਂ ਵਿੱਚੋਂ ਹੈ ਜੋ ਜ਼ਿੰਦਗੀ ਨਾਲ ਗੀਟਿਆਂ ਵਾਂਗ ਖੇਡਦੀਆਂ ਹਨ। ਟਿਵਾਣਾ ਨੇ ਕਿਹਾ ਹੈ, ਉਹ ਆਪਣੀ ਰਚਨਾਤਮਕ ਪ੍ਰਤਿਭਾ ਨਾਲ ਕੋਸ਼ਿਸ਼ ਕਰਦੀ ਹੈ ਕਿ ਅੰਦਰੋਂ ਤਾਰੇ ਤੋੜ ਲਿਆਵੇ ਅਤੇ ਸਮੁੰਦਰਾਂ ਦੇ ਪਾਣੀਆਂ ਨੂੰ ਹੰਗਾਲ ਕੇ ਮੋਤੀ ਲੱਭ ਲਿਆਵੇ। ਉਹ ਇਹ ਵੀ ਕੋਸ਼ਿਸ਼ ਕਰਦੀ ਹੈ ਕਿ ਪੱਥਰ ਵਿੱਚੋਂ ਕਿਸੇ ਦੇਵਤੇ ਨੂੰ ਸਿਰਜ ਦੇਵੇ। ਉਹ ਗਾਉਂਦੀ ਤੁਰੀ ਜਾ ਰਹੀ ਹੈ ਅਤੇ ਕਵਿਤਾ ਪੱਤਿਆਂ ਵਾਂਗ ਉਹਦੇ ਕੋਲੋਂ ਝੜਦੀਆਂ ਜਾ ਰਹੀਆਂ ਹਨ। ਸੁਖਵਿੰਦਰ ਅੰਮ੍ਰਿਤ ਇਹ ਮਹਿਸੂਸ ਕਰਦੇ ਹਨ ਕਿ ਹਾਲੇ ਤੱਕ ਵੀ ਸਾਹਿਤ ਦੀ ਦੁਨੀਆ ਵਿੱਚ ਕੁੜੀਆਂ ਨੂੰ ਉਹ ਥਾਂ ਨਹੀਂ ਮਿਲਦੀ ਜੋ ਮਿਲਣੀ ਚਾਹੀਦੀ ਹੈ। ਉਹ ਕਹਿੰਦੇ ਹਨ ਕਿ ਪੁਰਸ਼ ਪ੍ਰਧਾਨ ਹੋਣ ਕਰਕੇ ਅੱਜ ਵੀ ਬਹੁਤੀਆਂ ਸਾਹਿਤਕ ਸਟੇਜਾਂ ਤੇ ਇੱਕ ਵੀ ਕੁੜੀ ਨਜ਼ਰ ਨਹੀਂ ਆਉਂਦੀ। ਉਹ ਕਹਿੰਦੇ ਹਨ ਕਿ ਹੁਣ ਮੈਨੂੰ ਫਿਰ ਵੀ ਕਈ ਮੁਸ਼ਾਇਰਿਆਂ ਦਾ ਸੱਦਾ ਆਉਂਦਾ ਹੈ, ਪਰ ਜ਼ਿਆਦਾਤਰ ਇਹੀ ਹੁੰਦਾ ਹੈ ਕਿ ਸਾਹਮਣੇ ਸਟੇਜ ਉੱਤੇ ਜਾਂ ਤਾਂ ਸਾਰੇ ਹੀ ਮਰਦ ਹੁੰਦੇ ਹਨ ਤਾਂ ਬਹੁ ਗਿਣਤੀ ਮਰਦ ਹੁੰਦੇ ਹਨ। ਨਾਲ ਹੀ ਉਹ ਇਹ ਵੀ ਕਹਿੰਦੇ ਹਨ ਕਿ ਇੱਕ ਔਰਤ ਦੀ ਪ੍ਰਤਿਭਾ ਦੀ ਕਦਰ ਕਰਨ ਦੀ ਬਜਾਏ ਅਕਸਰ ਉਸ ਨੂੰ ਸਿਰਫ ਇੱਕ ਔਰਤ ਵਜੋਂ ਹੀ ਦੇਖਿਆ ਜਾਂਦਾ ਹੈ। ਸੁਖਵਿੰਦਰ ਦਾ ਕਹਿਣਾ ਹੈ ਕਿ ਸਾਡੇ ਪੁਰਸ਼ ਪ੍ਰਧਾਨ ਸਮਾਜ ਵਿੱਚ ਔਰਤ ਲਈ ਮਰਦ ਦੇ ਬਰਾਬਰ ਵਿਚਰਨਾ ਬਹੁਤ ਔਖਾ ਹੈ। ਸਾਨੂੰ ਪੈਰ-ਪੈਰ ਤੇ ਇਮਤਿਹਾਨ ਦੇਣਾ ਪੈਂਦਾ ਹੈ, ਆਪਣੇ ਆਪ ਨੂੰ ਸਿੱਧ ਕਰਨਾ ਪੈਂਦਾ ਹੈ ਕਿ ਮੈਂ ਵੀ ਕੁਝ ਕਰ ਸਕਦੀ ਹਾਂ, ਕਿਤਾਬਾਂ ਪੜ੍ਹ ਸਕਦੀ ਹਾਂ, ਲਿਖ ਸਕਦੀ ਹਾਂ। ਸਾਡੇ ਸਮਾਜ ਵਿੱਚ ਹਾਲੇ ਵੀ ਅਜਿਹਾ ਹੈ ਕਿ ਔਰਤ ਦੀ ਪ੍ਰਤਿਭਾ ਨੂੰ ਛੋਟਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੰਜਾਬੀ ਸਾਹਿਤਕਾਰਾਂ ਵਿੱਚ ਬੀਬੀਆਂ ਦੀ ਗਿਣਤੀ ਵੀ ਪੁਰਸ਼ਾਂ ਦੇ ਮੁਕਾਬਲੇ ਘੱਟ ਹੈ। ਇਸ ਬਾਰੇ ਸੁਖਵਿੰਦਰ ਅੰਮ੍ਰਿਤ ਕਹਿੰਦੇ ਹਨ ਕਿ ਪਿਛਲੇ ਜ਼ਮਾਨੇ ਵਿੱਚ ਬਹੁਤ ਘੱਟ ਕੁੜੀਆਂ ਨੂੰ ਉੱਚ ਸਿੱਖਿਆ ਦਾ ਮੌਕਾ ਮਿਲਦਾ ਸੀ। ਉਹ ਕਹਿੰਦੇ ਹਨ, ਜੇ ਕੁੜੀਆਂ ਪੜ੍ਹਦੀਆਂ ਵੀ ਸਨ ਤਾਂ ਇਸ ਦਾ ਮਕਸਦ ਨੌਕਰੀ ਹਾਸਲ ਕਰਨ ਤੱਕ ਹੀ ਹੁੰਦਾ ਹੈ। ਕੋਈ ਵੀ ਕੁੜੀ ਇਸ ਲਈ ਨਹੀਂ ਪੜ੍ਹਦੀ ਕਿ ਉਸਨੇ ਸਾਹਿਤ ਰਚਨਾ ਹੈ। ਉਹ ਕਹਿੰਦੇ ਹਨ ਕਿ ਪਿਛਲੇ ਕੁਝ ਸਮੇਂ ਤੋਂ ਕੁੜੀਆਂ ਨੂੰ ਪੜ੍ਹਨ ਦੇ ਬਿਹਤਰ ਮੌਕੇ ਮਿਲਣ ਲੱਗੇ ਹਨ। ਹੁਣ ਕੁੜੀਆਂ ਪੰਜਾਬੀ ਸਾਹਿਤ ਨਾਲ ਜੁੜਨ ਲੱਗੀਆਂ ਹਨ। ਸੁਖਵਿੰਦਰ ਅੰਮ੍ਰਿਤ ਮੁਤਾਬਕ ਹਰ ਖੇਤਰ ਵਿੱਚ ਕੁੜੀਆਂ ਦੀ ਗਿਣਤੀ ਵੱਧ ਰਹੀ ਹੈ ਤੇ ਸਾਹਿਤਕ ਖੇਤਰ ਵਿੱਚ ਵੀ ਵਧੇਗੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।